ਇਹ ਚੈੱਕ ਕਰੋ, ਇਹ ਕਲੀਨਜ਼ਿੰਗ ਮਿਲਕ ਹੈ, 150 ਰੁਪਏ MRP, ਕਿੰਨੇ ਦਾ ਪੈਣਾ? 18 ਰੁਪਏ ਦਾ। ਕਲੀਨਜ਼ਿੰਗ ਮਿਲਕ 150 ਰੁਪਏ MRP, 18 ਰੁਪਏ ਦਾ, ਫਰੈਸ਼ ਰੇਟ ਦਾ ਮਾਲ ਹੋਏਗਾ, ਚੈੱਕ ਕਰੋ। ਠੀਕ, ਇਹ ਦੇਖੋ, ਆ ਪਾਊਡਰ ਹੈ ਜੀ, ਨਾਈਆਂ ਵਾਲਾ ਪਾਊਡਰ ਹੈ, ਕਿੰਨੇ ਦਾ ਪੈਣਾ? 35 ਰੁਪਏ ਦਾ ਪੈਕਟ, 35 ਰੁਪੀਸ ਓਨਲੀ। ਵਧੀਆ ਕਲੀਨਜ਼ਿੰਗ ਮਿਲਕ ਲਓਗੇ, ਆ ਦੇਖ ਲਓ, ਸਿਰਫ 55 ਰੁਪਏ ਦਾ ਮਿਲਕ ਹੈਗਾ। MRP check ਕਰੋ, 180 MRP, fresh rate ਦਾ ਮਾਲ ਹੋਏਗਾ। ਠੀਕ ਹੈ ਜੀ, ਇਹ ਚੈੱਕ ਕਰੋ, ਆ ਵਕੋਲਾ ਕਲਰ ਹੈ, 800 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 216 ਰੁਪਏ ਦਾ। ਠੀਕ ਹੈ ਜੀ, ਇਹ ਚੈੱਕ ਕਰੋ, ਇਹ ਬੀਨ ਵੈਕਸ ਹੈ, ਲੋਕੀ ਅੱਧਾ ਕਿਲੋ 400 ਦੀ ਦਿੰਦੇ ਆ, ਆਪਾਂ ਤੁਹਾਨੂੰ 1 ਕਿਲੋ 430 ਰੁਪਏ, 1 ਕਿਲੋ ਬੀਨ ਵੈਕਸ 430 ਰੁਪਏ ਦੀ। ਆ ਦੇਖ ਲਓ, ਬੋਰੀਆਂ ਭਰੀਆਂ ਪਈਆਂ, ਜਿੰਨਾ ਮਰਜ਼ੀ ਮਾਰ ਲਓ। ਇਹ ਦੇਖੋ, ਸਪਾ ਆ, 800 ਰੁਪਏ MRP, ਐਨਜੋ ਦੀ ਸਪਾ, ਕੈਰਾਟਿਨ ਦੀ ਸਪਾ, ਮੈਟ੍ਰਿਕ, ਲੋਰੀਅਲ, ਸਾਰੀਆਂ ਸਪਾਵਾਂ ਪਈਆਂ। ਸਟਾਰਟਿੰਗ ਰੇਟ ਤੁਹਾਨੂੰ ਦਿਖਾ ਰਿਹਾ, 800 ਰੁਪਏ MRP, ਕਿੰਨੇ ਦੀ ਪੈਣੀ ਹੈ? 100 ਰੁਪਏ ਦੀ। ਇਹ ਦੇਖੋ, ਐਨਜੋ ਸਪਰੇ ਤੁਹਾਨੂੰ ਕਿੰਨੇ ਦੀ ਲੱਗ ਗਈ? 60 ਰੁਪਏ ਦੀ ਐਨਜੋ ਸਪਰੇ।